ਹੁਸ਼ਿਆਰਪੁਰ 'ਚ ਕਿਸਾਨਾਂ ਦੇ ਪ੍ਰਦਰਸ਼ਨ ਕਾਰਨ ਕੈਪਟਨ ਸਰਕਾਰ ਹਿੱਲ ਗਈ ਹੈ। ਇਸੇ ਲਈ ਪਹਿਲਾਂ tikshan sood ਦੇ ਘਰ ਬਾਹਰ ਗੋਹਾ ਸੁੱਟਣ ਵਾਲਿਆਂ ਖਿਲਾਫ ਧਾਰਾ ਤਿੰਨ ਸੌ ਸੱਤ ਜੋੜੀ ਗਈ। ਜਦੋਂ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ ਤਾਂ ਇਸ ਨੂੰ ਹਟਾਉਣ ਦੇ ਹੁਕਮ ਖੁਦ Captain Amarinder Singh ਨੇ ਦੇ ਦਿੱਤੇ। BJP leader tikshan sood ਦੇ ਘਰ ਬਾਹਰ ਗੋਹਾ ਸੁੱਟਣ ਦੇ ਕੇਸ 'ਚੋਂ ਕਤਲ ਦੀ ਕੋਸ਼ਿਸ਼ ਧਾਰਾ ਹਟਾਉਣ ਦੇ ਹੁਕਮ ਮੁੱਖ ਮੰਤਰੀ Captain Amarinder Singh ਨੇ ਦੇ ਦਿੱਤੇ ਨੇ। ਐਫ ਆਈ ਆਰ ਦਰਜ ਕਰਨ ਵਾਲੇ ਐਸ ਐਚ ਓ ਨੂੰ ਵੀ ਹਟਾਇਆ ਗਿਆ ਹੈ, ਕਿਉਂਕਿ ਮੁੱਖ ਮੰਤਰੀ ਦਾ ਮੰਨਣਾ ਹੈ ਕਿ ਐਸ ਐਚ ਓ ਨੇ ਖਾਮੁਖਾ ਧਾਰਾ ਤਿੰਨ ਸੌ ਸੱਤ ਲਗਾਈ। Captain Amarinder Singh ਦੇ ਇਹ ਆਦੇਸ਼ ਕਿਸਾਨਾਂ ਦੇ ਗੁੱਸੇ ਤੋਂ ਬਾਅਦ ਆਏ, ਕਿਉਂਕਿ ਦੋ ਦਿਨ ਪਹਿਲਾਂ ਕਿਸਾਨਾਂ ਨੇ ਹੁਸ਼ਿਆਰਪੁਰ ਮਿਨੀ ਸਕੱਤਰੇਤ ਦਾ ਘਿਰਾਓ ਕੀਤਾ ਸੀ। ਇੱਕ ਜਨਵਰੀ ਨੂੰ ਪੁਲਿਸ ਨੇ ਇਹ ਕੇਸ ਦਰਜ ਕੀਤਾ ਸੀ।
ये जिस दिन हुआ, एक एक गार्ड ट्रक ट्रक ट्रैक्टर आ रहा था और वो घूम गया टुवर्ड्स जहाँ उनकी BJP leader के का घर था और उसके सामने चौकीदार था या कोई और था, वो लिट गया और उसको आगे जाने नहीं देना चाह रहे थे। तो उसमें से ट्रैक्टर रुक गया, उनको ऊपर नहीं चढ़ा, रुक गया। एंड उसी जब उसको उठा के साइड में कर दिया उन्होंने, वो डंप कर दिया। जो एस एच ओ था वहाँ, I think उसको he should have उसको देखना चाहिए था कि this is not attempt to murder case, this is just law and order matter of other, and he should have put जो चार्जेस लगते हैं उस पर लगाना चाहिए, but not attempt to murder. और हमने उसके बाद हमने एक एस I T बिठाई, उन उन्होंने हम जो अब उस अग्री किया कि गलत हो गई बात और वो तीन सौ सात तो उन्होंने निकाल दिया, so that has been out. लेकिन S H O should have acted more responsible, therefore I am transferring this S H O को, उसको मैं उधर से मूव कर रहा हूँ ताकि को, कोई we put a responsible person there, ताकि ऐसी बातें ना हों।
ਮੈਂ ਕੀ ਕਹਿਣਾ ਜੀ, ਕੈਪਟਨ ਸਾਹਿਬ ਕੀ ਕਹਿੰਦੇ ਆ, ਸਾਰਾ ਖੇਲ ਇਹ ਰਚਿਆ ਪੰਜਾਬ 'ਚ ਉਹਨਾਂ ਦਾ ਆ, ਤੇ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਸ ਅੱਗ ਨਾਲ ਖੇਲਣਾ ਨਹੀਂ ਚਾਹੀਦਾ, ਆਪਣੇ ਹੱਥ ਵੀ ਜਲਦੇ ਹੁੰਦੇ। ਅੱਗੇ ਪੰਜਾਬ ਨੇ ਸੰਤਾਪ ਹੋ ਗਿਆ। ਜਿੱਥੇ ਤੱਕ ਇਹ ਕਹਿਣ ਦੀ ਗੱਲ ਹੈਗੀ ਆ ਕਿ ਧਾਰਾ ਤਿੰਨ ਸੌ ਸੱਤ ਤੋੜਤੀ ਜਾਂ ਹੋਰ, ਅਸੀਂ ਤਾਂ ਕੋਈ ਧਾਰਾ ਮੰਗੀ ਨਹੀਂ ਸੀਗੀ। ਸਾਡੇ ਤਾਂ ਜਿਹੜਾ ਉਸ ਲਈ ਮੇਰੇ ਬਚਾਅ ਤੇ ਕਾਰਿਆਕਰਤਾ ਆਇਆ, ਉਹਨੇ ਬਿਆਨ ਦਿੱਤਾ, ਇਹਨਾਂ ਨੇ ਪੁਲਿਸ ਨੇ ਸਾਰੀਆਂ ਉਹ ਜਿਹੜੀਆਂ ਉੱਥੇ ਦੀਆਂ ਉਹ ਆਪਣੇ ਨਾਲ ਉਹ ਵੀ ਲਿਆ ਉਸਕੇ, ਇੱਕ ਪ੍ਰੈਸ ਵਾਲਾ ਬੰਦਾ ਸੀ, ਪਤਾ ਨਹੀਂ ਕੌਣ ਸੀ, ਹੋਰ ਵੀਡੀਓ ਖੰਗਾਲ ਕੇ ਦੇਖ ਕੇ ਸੈਟੀਸਫਾਈਡ ਹੋ ਕੇ ਐਫ ਆਈ ਆਰ ਜਿਹੜੀ ਹੈਗੀ ਆ ਉਹਨੂੰ ਨੋਟ ਕੀਤੀ ਸੀਗੀ। ਆਪੇ ਤੋੜੀ ਜਾਂਦੇ, ਆਪੇ ਲਾਈ ਜਾਂਦੇ ਹੈਗੇ ਆ। ਬਾਕੀ ਕਾਨੂੰਨ ਹੈਗਾ, ਆਪੇ ਕਾਨੂੰਨ ਆਪਣਾ ਕੰਮ ਕਰੂਗਾ, ਪਰ ਗੌਰਮੈਂਟ ਨੇ ਜੇ ਧਾਰਾ ਤੋੜੀ ਆ ਘੱਟ ਤੋਂ ਘੱਟ ਮੈਂ ਸਮਝਦਾ ਕੈਪਟਨ ਸਾਹਿਬ ਦਾ ਬਿਆਨ ਦੇਣਾ ਹੀ ਇਹ ਸਾਬਤ ਕਰਦਾ ਆ ਕਿ ਸਰਕਾਰ ਇਹ ਸਾਰੇ ਖੇਲ 'ਚ ਕਿੰਨੀ ਇਨਵੋਲਵਡ ਆ।
ਖੇਤੀ ਕਾਨੂੰਨਾਂ ਦੇ ਵਿਰੋਧ 'ਚ ਕਿਸਾਨ ਇੱਕ ਪਾਸੇ ਦਿੱਲੀ 'ਚ ਡਟੇ ਨੇ ਤੇ ਇੱਧਰ ਪੰਜਾਬ 'ਚ ਵੀ ਮੋਰਚਾ ਸੰਭਾਲਿਆ ਹੋਇਆ ਹੈ। ਬੀਜੇਪੀ ਲੀਡਰਾਂ ਦਾ ਬਾਈਕਾਟ ਹੋ ਰਿਹਾ ਹੈ ਤੇ ਲਗਾਤਾਰ ਵਿਰੋਧ ਦਰਜ ਕਰਵਾਇਆ ਜਾ ਰਿਹਾ ਹੈ।